ਇਹਨਾਂ ਦਾ ਲਾਭ ਲੈ ਸਕਣਗੇ। ਤੇ 2026 ਚੜ੍ਹਦਿਆਂ ਚੜ੍ਹਦਿਆਂ ਸੰਗਰੂਰ ਦੇ ਵਿੱਚ ਤੁਹਾਨੂੰ ਕੋਈ ਤਾਰ ਤੇ ਖੰਭਾ ਨਹੀਂ ਦਿਖੂਗਾ, ਸਾਰੀ ਵਾਇਰਿੰਗ ਅੰਡਰਗਰਾਉਂਡ ਹੋ ਜਾਣੀ ਹੈ। ਫਿਰ ਸਟੈਪ ਬਾਏ ਸਟੈਪ ਹਰ ਸ਼ਹਿਰ ਤੇ ਪਿੰਡਾਂ 'ਚ ਇਹ ਕੰਮ ਚੱਲਣਾ ਹੈ। ਦੋਸਤੋ, ਇਹ ਤਾਂ ਸੀਗੇ ਸਰਦਾਰ ਸਿਮਰ ਸਿੰਘ ਮਾਨ ਦੇ ਕੀਤੇ ਕੰਮ, ਤੇ ਹੁਣ ਆਪਾਂ ਗੱਲ ਕਰਾਂਗੇ ਸਰਦਾਰ ਸਿਮਰ ਸਿੰਘ ਮਾਨ ਦੇ ਕਿਰਦਾਰ ਦੀ। ਮੇਰਾ 1986 ਦਾ ਜਨਮ ਹੈ, ਮੈਂ 37 38 ਸਾਲ ਦੀ ਜ਼ਿੰਦਗੀ ਜਿਉਈ ਹੈ, ਅਬੋਹਰ ਮੇਰਾ ਸ਼ਹਿਰ ਹੈ। ਇਹਦਾ ਕਾਰਨ ਇੱਕੋ ਇੱਕ ਹੈ ਦੋਸਤੋ, 1984 ਦੇ ਵਿੱਚ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ, ਉਸ ਸਮੇਂ ਦੀਆਂ ਸਰਕਾਰਾਂ ਟੈਂਕ ਤੋਪਾਂ ਲੈ ਕੇ ਜਦੋਂ ਦਰਬਾਰ ਸਾਹਿਬ ਤੇ ਚੜ੍ਹੀਆਂ ਸੀ, ਤਾਂ ਉਸ ਰੋਸ ਦੇ ਵਿੱਚ ਸਰਦਾਰ ਸਿਮਰ ਸਿੰਘ ਮਾਨ ਨੇ ਆਈਪੀਐਸ ਦੇ ਆਪਦੇ ਅਹੁਦੇ ਤੋਂ ਰਿਜ਼ਾਈਨ ਕੀਤਾ ਸੀ। ਕੋਈ ਚੌਂਕੀਦਾਰੇ ਦੀ ਨੌਕਰੀ ਨਹੀਂ ਛੱਡਦਾ, ਜੇ ਛੱਡਦਾ ਤਾਂ ਤੁਸੀਂ ਦੱਸੋ। ਉਹ ਨੌਕਰੀ ਛੱਡ ਕੇ ਸਿੱਖਾਂ ਦੀ ਲੜਾਈ, ਪੰਥ ਦੀ ਲੜਾਈ ਲੜਨ ਲੱਗੇ, ਤਾਂ ਲੜਾਈ ਲੜਦਿਆਂ ਲੜਦਿਆਂ 10 ਸਾਲ ਦਾ ਸਮਾਂ ਬੀਤਾ, ਤਾਂ 1994 ਚ ਨੌ ਅਕਾਲੀ ਦਲ ਬਣ ਗਏ ਸੀ ਪੰਜਾਬ ਦੇ ਵਿੱਚ। ਆ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਊ ਜਿਨ੍ਹਾਂ ਨੇ ਉਮਰਾਂ ਹੰਢਾ ਲੀਆਂ। ਤਾਂ ਉਸ ਸਮੇਂ ਸੰਗਤ ਦੇ ਵਿੱਚ ਰੋਸ ਆਇਆ, ਪੰਥ 'ਚ ਰੋਸ ਆਇਆ, ਤਾਂ ਅਕਾਲ ਤਖਤ ਸਾਹਿਬ ਤੇ ਸਾਰੇ ਅਕਾਲੀ ਦਲ ਦੇ ਆਗੂਆਂ ਨੂੰ ਸੱਦਿਆ ਤੇ ਉੱਥੇ ਇਕੱਠ ਹੋਇਆ। ਸਾਰੇ ਅਕਾਲੀ ਦਲ ਭੰਗ ਕਰਕੇ ਇੱਕੋ ਅਕਾਲੀ ਦਲ ਬਣਾਇਆ ਗਿਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਤੇ 40 ਸਾਲ ਤੋਂ ਸਰਦਾਰ ਸਿਮਰ ਸਿੰਘ ਮਾਨ ਉਸੇ ਜਗ੍ਹਾ ਤੇ ਖੜ੍ਹੇ ਹੈ, ਨਾ ਵਿਕੇ ਹੈ, ਨਾ ਝੁਕੇ ਹੈ ਤੇ ਨਾ ਬਦਲੇ ਹੈ। ਤੁਸੀਂ ਚਾਹੇ ਵੋਟਾਂ ਪੰਜ ਪਾਈਆਂ ਤੇ ਚਾਹੇ 5 ਲੱਖ ਪਾਈਆਂ, ਇਹ ਮਰਦ ਜਰਨੈਲ ਉੱਥੇ ਹੀ ਖੜ੍ਹਾ ਰਿਹਾ। ਕਾਂਗਰਸ ਤੋਂ ਇੱਥੇ ਸੁਖਪਾਲ ਖਹਿਰਾ ਆਇਆ ਹੈ, ਜਿਹੜਾ ਬੜੇ ਹੰਝੂ ਰੋਂਦਾ ਹੁੰਦਾ ਸੀ ਵੀ ਮੈਂ ਪੰਥ ਦਾ, ਮੇਰੇ ਅੰਦਰ ਬੜਾ ਦਰਦ ਹੈ। ਅੰਮ੍ਰਿਤਪਾਲ ਦਾ ਮਾਂ ਪਿਓ ਜਦੋਂ ਭੁੱਖ ਹੜਤਾਲ ਤੇ ਬੈਠਾ ਸੀ, ਉੱਥੇ ਵੀ ਹਾਜ਼ਰੀਆਂ ਭਰਦਾ ਸੀਗਾ। ਆ ਭਾਨੇ ਸਿੱਧੂ ਵੇਲੇ ਵੀ ਹਾਜ਼ਰੀ ਭਰੀ ਸੀਗੀ। ਤੇ ਅੱਜ ਪਤਾ ਨਹੀਂ ਉਹ ਪੰਥ ਦਾ ਮੋਹ ਕਿੱਥੇ ਜਾ ਵੜਿਆ, ਪਤਾ ਨਹੀਂ ਉਹ ਇੰਦਰਾ ਦੇ ਪੁੱਤ ਦਾ ਡੰਡਾ ਇਹਦੇ ਕਿਹੋ ਜਿਹਾ ਚੱਲਿਆ ਕਿ ਇੱਥੇ ਮਾਨ ਦੇ ਖਿਲਾਫ ਲੜਨ ਆ ਗਿਆ। ਹੁਣ ਦੱਸੋ ਇਹ ਕਾਹਦਾ ਪੰਥਕ ਹੈ? ਮੇਰੀ ਫਤਿਹ ਦੀ ਸਾਂਝ। ਆ ਜਾਓ ਬਾਈ, ਮੈਂ ਤਾਂ ਬਾਹਲਾ ਟਾਈਮ ਨਹੀਂ ਲੈਣਾ, ਮੂਹਰੇ ਆ ਜਾਓ। ਐ ਫਿਰ ਗੱਲਾਂ ਕਰਨ ਦਾ ਨਾ ਥੋੜ੍ਹਾ ਜਿਹਾ। ਸਰਦਾਰ ਸਿਮਰ ਸਿੰਘ ਮਾਨ ਨੇ ਜੋ ਕੰਮ ਕੀਤੇ, ਉਹ ਵੀ ਤੁਹਾਨੂੰ ਦੱਸਣੇ ਜ਼ਰੂਰੀ ਆ, ਕਿਉਂਕਿ ਤੁਸੀਂ ਜਿਤਾ ਕੇ ਭੇਜਿਆ। ਸਰਦਾਰ ਸਿਮਰ ਸਿੰਘ ਮਾਨ ਨੂੰ ਪਾਰਲੀਮੈਂਟ ਤੋਂ 7.5 ਕਰੋੜ ਰੁਪਏ ਦੀ ਗ੍ਰਾਂਟ ਮਿਲੀ, ਜਿਹੜੀ ਸਰਦਾਰ ਸਿਮਰ ਸਿੰਘ ਮਾਨ ਨੇ ਸਾਰੇ ਸੰਗਰੂਰ ਹਲਕੇ ਤੇ ਖਰਚੀ ਤੇ ਉਹਦਾ ਵੇਰਵਾ ਉਹਨਾਂ ਨੇ ਪਾਰਲੀਮੈਂਟ 'ਚ ਜਮ੍ਹਾਂ ਕਰਵਾਇਆ। ਸਰਦਾਰ ਸਿਮਰ ਸਿੰਘ ਮਾਨ ਦੇ ਗੁੱਡ ਵਰਕ ਨੂੰ ਦੇਖਦੇ ਹੋਇਆਂ ਉਹਨਾਂ ਨੂੰ 2.5 ਕਰੋੜ ਰੁਪਇਆ ਹੋਰ ਗ੍ਰਾਂਟ ਦਿੱਤੀ ਗਈ ਐਕਸਟਰਾ। ਉਹਨਾਂ ਨੇ ਉਹ ਵੀ ਹਲਕੇ ਤੇ ਖਰਚੀ ਤੇ ਉਹਦਾ ਵੀ ਵੇਰਵਾ ਜਾ ਕੇ ਪਾਰਲੀਮੈਂਟ 'ਚ ਜਮ੍ਹਾਂ ਕਰਵਾਇਆ। ਇੱਥੋਂ ਪਹਿਲਾਂ ਹੋਰ ਵੀ ਬੜੇ ਐਮਪੀ ਜਿੱਤਦੇ ਰਹੇ ਐ, ਉਹਨਾਂ ਦੇ ਜਿਹੜੇ ਇੱਥੇ ਸਪੋਰਟਰ ਸਮਰਥਕ ਹੋਣ, ਉਹਨਾਂ ਨੂੰ ਪੁੱਛ ਲਿਓ ਵੀ ਤੁਹਾਡੇ ਵਾਲਿਆਂ ਨੂੰ ਕਦੇ 2 ਰੁਪਏ ਵੀ ਫਾਲਤੂ ਮਿਲੇ ਸੀ? ਤੇ ਦੂਜਾ ਕੰਮ ਜਿਹੜਾ ਸਰਦਾਰ ਸਿਮਰ ਸਿੰਘ ਮਾਨ ਕਰ ਰਹੇ ਆ, ਸਿਹਤ ਨੂੰ ਲੈ ਕੇ ਕੀਤਾ ਹੈ। ਤਿੰਨ ਹਸਪੀਟਲ ਉਹ ਲੈ ਕੇ ਆ ਰਹੇ ਹੈ। ਇੱਕ ਹਸਪੀਟਲ ਮਲੇਰਕੋਟਲੇ ਆਉਣਾ ਹੈ, ਇੱਕ ਸੰਗਰੂਰ ਆਉਣਾ ਹੈ, ਇੱਕ ਬਰਨਾਲੇ ਆਉਣਾ ਹੈ। ਤਿੰਨੇ ਹਸਪੀਟਲ 150 ਕਰੋੜ ਰੁਪਏ ਦੀ ਲਾਗਤ ਨਾਲ ਬਣਨੇ ਹੈ। ਇਹਨਾਂ ਦਾ ਸਿਰਫ ਇੱਕੋ ਕੰਮ ਹੈ, ਦੇਸ਼ ਦੇ ਵਿੱਚ ਕੋਈ ਵੀ ਮਹਾਮਾਰੀ ਫੈਲਦੀ ਹੈ ਜਾਂ ਸੰਸਾਰ 'ਚ ਫੈਲਦੀ ਹੈ, ਜਿਵੇਂ ਪਿੱਛੇ ਜਿਹੇ ਕਰੋਨਾ ਆਈ ਸੀ, ਉਹ ਚੀਜ਼ਾਂ ਨਾਲ ਲੜਨ ਲਈ, ਉਹਨਾਂ ਨੂੰ ਰੋਕਣ ਲਈ ਇਹ ਹਸਪਤਾਲਾਂ ਦੀ ਉਸਾਰੀ ਹੋ ਰਹੀ ਹੈ। ਇਹਦੇ ਵਿੱਚ ਉੱਚ ਪੱਧਰੀ ਦੇ ਡਾਕਟਰ ਸੇਵਾਵਾਂ ਦੇਣਗੇ, ਹੋਰ ਰੋਗਾਂ ਦੇ ਬਿਮਾਰੀਆਂ ਦੇ ਵੀ ਇਲਾਜ ਹੋਇਆ ਕਰਨਗੇ। ਨਾਲ ਦੇ ਜਿਹੜੇ ਸੂਬੇ ਆਪਣੇ ਹਰਿਆਣਾ, ਰਾਜਸਥਾਨ, ਉੱਥੋਂ ਦੇ ਲੋਕ ਵੀ ਇਹਨਾਂ ਦਾ ਲਾਭ ਲੈ ਸਕਣਗੇ। ਤੇ 2026 ਚੜ੍ਹਦਿਆਂ ਚੜ੍ਹਦਿਆਂ ਸੰਗਰੂਰ ਦੇ ਵਿੱਚ ਤੁਹਾਨੂੰ ਕੋਈ ਤਾਰ ਤੇ ਖੰਭਾ ਨਹੀਂ ਦਿਖੂਗਾ, ਸਾਰੀ ਵਾਇਰਿੰਗ ਅੰਡਰਗਰਾਉਂਡ ਹੋ ਜਾਣੀ ਹੈ। ਫਿਰ ਸਟੈਪ ਬਾਏ ਸਟੈਪ ਹਰ ਸ਼ਹਿਰ ਤੇ ਪਿੰਡਾਂ 'ਚ ਇਹ ਕੰਮ ਚੱਲਣਾ ਹੈ। ਦੋਸਤੋ, ਇਹ ਤਾਂ ਸੀਗੇ ਸਰਦਾਰ ਸਿਮਰ ਸਿੰਘ ਮਾਨ ਦੇ ਕੀਤੇ ਕੰਮ, ਤੇ ਹੁਣ ਆਪਾਂ ਗੱਲ ਕਰਾਂਗੇ ਸਰਦਾਰ ਸਿਮਰ ਸਿੰਘ ਮਾਨ ਦੇ ਕਿਰਦਾਰ ਦੀ। ਮੇਰਾ 1986 ਦਾ ਜਨਮ ਹੈ, ਮੈਂ 37-38 ਸਾਲ ਦੀ ਜ਼ਿੰਦਗੀ ਜਿਉਈ ਹੈ। ਅਬੋਹਰ ਮੇਰਾ ਸ਼ਹਿਰ ਹੈ, ਇੱਥੇ ਮੇਰੀ ਵੋਟ ਨਹੀਂ, ਮੈਂ ਸਪੋਰਟ ਕਰ ਸਕਦਾ ਸੀ। ਪਿਛਲੇ 2 ਮਹੀਨੇ ਤੋਂ ਇੱਥੇ ਡਟਿਆ ਮੈਂ ਮਾਨ ਸਾਹਿਬ ਲਈ, ਝੋਲੀਆਂ ਤੱਕ ਵੀ ਅੱਡਣੀਆਂ ਪੈਣ ਤੇ ਅਸੀਂ ਅੱਡ ਰਹੇ ਹਾਂ। ਇਹਦਾ ਕਾਰਨ ਇੱਕੋ ਇੱਕ ਹੈ ਦੋਸਤੋ, 1984 ਦੇ ਵਿੱਚ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ, ਉਸ ਸਮੇਂ ਦੀਆਂ ਸਰਕਾਰਾਂ ਟੈਂਕ ਤੋਪਾਂ ਲੈ ਕੇ ਜਦੋਂ ਦਰਬਾਰ ਸਾਹਿਬ ਤੇ ਚੜ੍ਹੀਆਂ ਸੀ, ਤਾਂ ਉਸ ਰੋਸ ਦੇ ਵਿੱਚ ਸਰਦਾਰ ਸਿਮਰ ਸਿੰਘ ਮਾਨ ਨੇ IPS ਦੇ ਆਪਦੇ ਅਹੁਦੇ ਤੋਂ ਰਿਜ਼ਾਈਨ ਕੀਤਾ ਸੀ। ਕੋਈ ਚੌਂਕੀਦਾਰੇ ਦੀ ਨੌਕਰੀ ਨਹੀਂ ਛੱਡਦਾ, ਜੇ ਛੱਡਦਾ ਤਾਂ ਤੁਸੀਂ ਦੱਸੋ। ਉਹ ਨੌਕਰੀ ਛੱਡ ਕੇ ਸਿੱਖਾਂ ਦੀ ਲੜਾਈ, ਪੰਥ ਦੀ ਲੜਾਈ ਲੜਨ ਲੱਗੇ, ਤਾਂ ਲੜਾਈ ਲੜਦਿਆਂ ਲੜਦਿਆਂ 10 ਸਾਲ ਦਾ ਸਮਾਂ ਬੀਤਾ, ਤਾਂ 1994 ਚ ਨੌ ਅਕਾਲੀ ਦਲ ਬਣ ਗਏ ਸੀ ਪੰਜਾਬ ਦੇ ਵਿੱਚ। ਆਹ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਊ ਜਿਨ੍ਹਾਂ ਨੇ ਉਮਰਾਂ ਹੰਢਾ ਲੀਆਂ। ਤਾਂ ਉਸ ਸਮੇਂ ਸੰਗਤ ਦੇ ਵਿੱਚ ਰੋਸ ਆਇਆ, ਪੰਥ 'ਚ ਰੋਸ ਆਇਆ, ਤਾਂ ਅਕਾਲ ਤਖਤ ਸਾਹਿਬ ਤੇ ਸਾਰੇ ਅਕਾਲੀ ਦਲ ਦੇ ਆਗੂਆਂ ਨੂੰ ਸੱਦਿਆ ਤੇ ਉੱਥੇ ਇਕੱਠ ਹੋਇਆ। ਸਾਰੇ ਅਕਾਲੀ ਦਲ ਭੰਗ ਕਰਕੇ ਇੱਕੋ ਅਕਾਲੀ ਦਲ ਬਣਾਇਆ ਗਿਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਦੋਸਤੋ, ਨੌਜਵਾਨੋ, ਇਹ ਸਰਦਾਰ ਸਿਮਰ ਸਿੰਘ ਮਾਨ ਦੀ ਪਾਰਟੀ ਨਹੀਂ ਜਿਵੇਂ ਦੂਜੇ ਬਣਾਈ ਫਿਰਦੇ ਐ, ਇਹ ਉਸ ਅਕਾਲ ਤਖਤ ਸਾਹਿਬ ਤੋਂ ਬਣੀ ਪਾਰਟੀ ਹੈ, ਉਸ ਸਮੇਂ ਦੇ ਜਥੇਦਾਰ ਦੀ ਬਣਾਈ ਪਾਰਟੀ ਹੈ ਤੇ 40 ਸਾਲ ਤੋਂ ਸਰਦਾਰ ਸਿਮਰ ਸਿੰਘ ਮਾਨ ਉਸੇ ਜਗ੍ਹਾ ਤੇ ਖੜ੍ਹੇ ਐ, ਨਾ ਵਿਕੇ ਐ, ਨਾ ਝੁਕੇ ਐ ਤੇ ਨਾ ਬਦਲੇ ਐ। ਤੁਸੀਂ ਚਾਹੇ ਵੋਟਾਂ ਪੰਜ ਪਾਈਆਂ ਤੇ ਚਾਹੇ 5 ਲੱਖ ਪਾਈਆਂ, ਇਹ ਮਰਦ ਜਰਨੈਲ ਉੱਥੇ ਹੀ ਖੜ੍ਹਾ ਰਿਹਾ। ਅੰਦਰ ਬੜਾ ਦਰਦ ਹੈ। ਅੰਮ੍ਰਿਤਪਾਲ ਦਾ ਮਾਂ ਪਿਓ ਜਦੋਂ ਭੁੱਖ ਹੜਤਾਲ ਤੇ ਬੈਠਾ ਸੀ, ਉੱਥੇ ਵੀ ਹਾਜ਼ਰੀਆਂ ਭਰਦਾ ਸੀਗਾ। ਆ ਭਾਨੇ ਸਿੱਧੂ ਵੇਲੇ ਵੀ ਹਾਜ਼ਰੀ ਭਰੀ ਸੀਗੀ। ਤੇ ਅੱਜ ਪਤਾ ਨਹੀਂ ਉਹ ਪੰਥ ਦਾ ਮੋਹ ਕਿੱਥੇ ਜਾ ਵੜਿਆ, ਪਤਾ ਨਹੀਂ ਉਹ ਇੰਦਰਾ ਦੇ ਪੁੱਤ ਦਾ ਡੰਡਾ ਇਹਦੇ ਕਿਹੋ ਜਿਹਾ ਚੱਲਿਆ ਕਿ ਇੱਥੇ ਮਾਨ ਦੇ ਖਿਲਾਫ ਲੜਨ ਆ ਗਿਆ। ਹੁਣ ਦੱਸੋ, ਇਹ ਕਾਹਦਾ ਪੰਥਕ ਹੈ? ਤਾਂ ਮੁਸਲਮਾਨਾਂ ਦੇ ਵਿੱਚ ਇੱਕ ਭਰਮ ਫੈਲਾਇਆ ਜਾ ਰਿਹਾ ਸੀ। ਮਲੇਰਕੋਟਲੇ ਗਏ ਸੀ, ਇਹਨਾਂ ਦੇ ਜਿਹੜੇ ਕੋਈ ਵੱਡੇ ਹੁੰਦੇ ਆਗੂ, ਜਿਵੇਂ ਆਪਣੇ ਸਿੱਖਾਂ ਦੇ, ਉਹਨਾਂ ਨੇ ਇਹਨਾਂ ਨੂੰ ਮੈਸੇਜ ਲਾਇਆ ਵੀ ਜੇ ਮੋਦੀ ਰੋਕਣਾ ਨਾ ਤਾਂ ਵੋਟਾਂ ਕਾਂਗਰਸ ਨੂੰ ਪਾਇਓ। ਤੇ ਅਸੀਂ ਰਾਤ ਮਲੇਰਕੋਟਲੇ ਸੀ, ਤਾਂ ਮੈਂ ਉਹ ਮੁਸਲਮਾਨ ਭਰਾਵਾਂ ਨੂੰ ਪੁੱਛਿਆ, ਮੈਂ ਕਿਹਾ ਪਹਿਲਾਂ ਕਾਂਗਰਸ 'ਚ ਸੀ, ਫਿਰ ਝਾੜੂ 'ਚ ਆ ਗਿਆ, ਫਿਰ ਆਪਦੀ ਪਾਰਟੀ ਬਣਾ ਲਈ, ਹੁਣ ਫਿਰ ਕਾਂਗਰਸ 'ਚ ਹੈ। ਤੁਸੀਂ ਇਸ ਭੁਲੇਖੇ 'ਚ ਵੋਟਾਂ ਪਾ ਲਓ, ਇਹਦਾ ਇਹ ਨਹੀਂ ਪਤਾ ਮੁੜ ਕੇ ਜਾ ਕੇ ਫੁੱਲਣ ਦੀ ਗੋਦੀ 'ਚ ਬਹਿ ਜੇ, ਫਿਰ ਕੀ ਕਰੋਗੇ? ਤਾਂ ਉਹਨਾਂ ਕੋਲੋਂ ਅੱਗੋਂ ਜਵਾਬ ਨਹੀਂ ਆਇਆ। ਤਾਂ ਦੋਸਤੋ, ਜਿਹੜਾ ਤੀਜੀ ਪਾਰਟੀ ਹੈ ਆਮ ਆਦਮੀ ਪਾਰਟੀ, ਆਹ ਸਿਆਣੇ ਬਜ਼ੁਰਗ ਬੈਠੇ ਆ, ਅਕਸਰ ਪਿੰਡਾਂ ਦੇ ਵਿੱਚ ਕਹਿ ਦਿੰਦੇ ਆ ਵੀ ਇਹਦੀਆਂ ਤਾਂ ਗੱਲਾਂ ਹਵਾ 'ਚ ਹੈ। ਭਗਵੰਤ ਮਾਨ ਦੀਆਂ ਤਾਂ ਗੱਲਾਂ ਵੀ ਹਵਾ 'ਚ, ਉਹਦਾ ਤੀਰ ਵੀ ਹਵਾ 'ਚ। ਦੇਖ ਲਿਆ ਕਰੋ, ਸਨਪਰੂਫ ਖੋਲ੍ਹ ਕੇ ਨਿਕਲ ਜਾਂਦਾ, ਕੋਈ ਨਿਸ਼ਾਨਾ ਨਹੀਂ, ਕੋਈ ਤੀਰ ਨਹੀਂ, ਪਤਾ ਨਹੀਂ ਕਿੱਧਰ ਕੀ ਮਾਰੀ ਜਾਂਦਾ ਹੈ। ਸੋ ਦੋਸਤੋ, ਜਿੱਦਣ ਤੁਸੀਂ 1 ਤਰੀਕ ਨੂੰ ਵੋਟਾਂ ਪਾਉਣ ਜਾਓ, ਸਾਰੇ ਕੈਂਡੀਡੇਟਾਂ ਦੇ ਕਿਰਦਾਰ ਦੇਖ ਲਿਓ। ਜੇ ਸਰਦਾਰ ਸਿਮਰ ਸਿੰਘ ਮਾਨ ਜਿੱਡਾ ਤੁਹਾਨੂੰ ਕਿਸੇ ਦਾ ਵੀ ਕਿਰਦਾਰ ਲੱਗੇ ਤੇ ਬੇਸ਼ੱਕ ਦੀ ਮਾਨ ਸਾਹਿਬ ਨੂੰ ਵੋਟਾਂ ਨਾ ਪਾਇਓ, ਜੀ ਸਦਕੇ ਹੋਰ ਪਾਸੇ ਪਾ ਦਿਓ।